ਰਿਸਪੈਕਟਡ ਸੀਐਮ ਨੇ ਆਪਣੇ, ਉਹ ਵੀ ਡਰਿੰਕ ਕਰਦੇ ਨੇ। ਸੀਨੀਅਰ ਰਿਸਪੈਕਟਡ ਪੁਲਿਸਮੈਨ ਵਾ, ਉਹਨਾਂ ਦੇ ਡੋਪ ਟੈਸਟ ਕਰਾਓ, ਉਹ ਵੀ ਨਸ਼ੇ 'ਚ ਆਉਣਗੇ। ਜੇ ਚਾਹਣ ਕਰਨਾ ਫੇਰ ਉਹ ਸਦਾ, ਜੇ ਪ੍ਰੋਗਰਾਮ ਕਰੀ ਜਾਣ ਤੇ ਨਸ਼ਾ ਖਤਮ ਕਰਨਾ ਚਾਹਣ ਫਿਰ ਕਿੱਦਾਂ ਜੀ ਸਰ?
ਕੁਛ ਨਹੀਂ ਖਤਮ ਹੋਇਆ। ਆ ਜਿੰਨੇ ਪੁਲਿਸ ਵਾਲੇ ਸਾਰੇ ਆਪ ਰਲੇ, ਭਾਵੇਂ ਡੋਪ ਟੈਸਟ ਕਰਾ ਕੇ ਵੇਖ ਲਓ ਇਹਨਾਂ ਦਾ।
ਧਾਰਮਿਕ ਜਗ੍ਹਾਵਾਂ ਤੇ ਵੀ ਆਪਣੀ ਫੋਟੋ ਲਗਵਾ ਦਿੰਦੇ ਆ ਸੀਐਮ ਸਾਹਿਬ।
ਜੇ ਆਹੋ ਹਾਲਾਤ ਰਹੇ ਤੇ ਫਿਰ ਪੰਜਾਬ ਦਾ ਫਿਊਚਰ ਤੇ ਅੱਗੇ ਜਾ ਕੇ ਬਹੁਤ ਖਰਾਬ ਆ।
ਸਕੂਲੀ ਵਿਦਿਆਰਥੀਆਂ ਨੂੰ, ਬੱਚਿਆਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਕਰਨ ਦੇ ਲਈ ਇੱਕ ਸੈਮੀਨਾਰ ਕਰਵਾਇਆ ਗਿਆ, ਪਰ ਇਸ ਸੈਮੀਨਾਰ 'ਚ ਪਹੁੰਚੇ ਬੱਚੇ ਪੁਲਿਸ ਪ੍ਰਸ਼ਾਸਨ ਨੂੰ, ਸਰਕਾਰ ਨੂੰ ਹੀ ਸ਼ੀਸ਼ਾ ਵਿਖਾਉਂਦੇ ਨਜ਼ਰ ਆਏ ਨੇ। ਇੱਕ ਪਾਸੇ ਪੁਲਿਸ ਦੇ ਵੱਲੋਂ ਇਹ ਅਪੀਲ ਕੀਤੀ ਜਾ ਰਹੀ ਸੀ ਕਿ ਬੱਚਿਓ, ਤੁਸੀਂ ਵੀ ਨਸ਼ਿਆਂ ਦੇ ਖਿਲਾਫ ਡਟ ਕੇ ਖੜੋ, ਤਾਂ ਦੂਜੇ ਪਾਸੇ ਬੱਚੇ ਕਹਿ ਰਹੇ ਸੀ ਕਿ ਜਨਾਬ, ਪਹਿਲਾਂ ਤੁਸੀਂ ਤਾਂ ਕੁਝ ਕਰੋ।
ਮਾਨ ਸਾਹਿਬ, ਹੁਣ ਤੁਸੀਂ ਹੀ ਦੱਸੋ ਕੀ ਸਮਝੀਏ? ਹੁਣ ਤਾਂ ਬੱਚੇ ਬੱਚੇ ਨੂੰ ਪਤਾ ਕਿ ਤੁਸੀਂ ਰੈਲੀਆਂ ਹੀ ਕੀਤੀਆਂ ਨੇ, ਫੋਟੋਆਂ ਹੀ ਖਿਚਵਾਈਆਂ ਨੇ, ਹੋਰਡਿੰਗ ਹੀ ਲਗਵਾਏ ਨੇ, ਨਸ਼ਿਆਂ ਦੇ ਖਿਲਾਫ ਜ਼ਮੀਨੀ ਪੱਧਰ ਤੇ ਕੀਤਾ ਕੱਖ ਨਹੀਂ। ਨਸ਼ਿਆਂ ਪ੍ਰਤੀ ਜਿਨ੍ਹਾਂ ਬੱਚਿਆਂ ਨੂੰ ਜਾਗਰੂਕ ਕਰਨ ਲਈ ਸੈਮੀਨਾਰ ਕਰਵਾਇਆ ਗਿਆ ਸੀ, ਉਹਨਾਂ ਹੀ ਬੱਚਿਆਂ ਦੇ ਇਹਨਾਂ ਸਵਾਲਾਂ ਦਾ ਕੋਈ ਜਵਾਬ ਹੈ ਤੁਹਾਡੇ ਕੋਲ? ਹੁਣ ਤਾਂ ਬੱਚਿਆਂ ਨੂੰ ਵੀ ਸਮਝ ਆ ਗਈ ਹੈ ਕਿ ਸਰਕਾਰ ਤੇ ਪ੍ਰਸ਼ਾਸਨ ਦੇ ਦਾਅਵਿਆਂ 'ਚ ਕਿੰਨੀ ਕੁ ਸੱਚਾਈ ਹੈ। ਦਰਅਸਲ ਬੱਚਿਆਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਕਰਨ ਦੇ ਲਈ ਅੰਮ੍ਰਿਤਸਰ ਦੇ ਮਾਨਾਵਾਲਾ ਖੇਡ ਸਟੇਡੀਅਮ ਦੇ ਵਿੱਚ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ ਸੈਮੀਨਾਰ ਕਰਵਾਇਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਸਰਕਾਰੀ ਅਤੇ ਨਿੱਜੀ ਸਕੂਲਾਂ ਦੇ ਤਕਰੀਬਨ ਤਿੰਨ ਹਜ਼ਾਰ ਬੱਚੇ ਪਹੁੰਚੇ। ਵਿਚਾਰੇ ਬੱਚੇ ਕਿਧਰੇ ਇਕੱਲਾ ਭਾਸ਼ਣ ਤੇ ਗਿਆਨ ਵਾਲੀਆਂ ਗੱਲਾਂ ਸੁਣ ਕੇ ਬੋਰ ਨਾ ਹੋ ਜਾਣ, ਇਸ ਲਈ ਬਕਾਇਦਾ ਇੱਕ ਪੰਜਾਬੀ ਗਾਇਕ ਨੂੰ ਵੀ ਬੁਲਾਇਆ ਗਿਆ। ਪੋਸਟਰ ਲਾਏ ਗਏ ਕਿ ਆਓ ਸਭ ਮਿਲ ਕੇ ਅਭਿਆਨ ਚਲਾਈਏ, ਨਸ਼ਾ ਮੁਕਤ ਪੰਜਾਬ ਬਣਾਈਏ। ਪਰ ਇਸ ਨੂੰ ਵੇਖ ਕੇ ਬੱਚੇ ਹੀ ਕਹਿੰਦੇ ਨਜ਼ਰ ਆਏ ਕਿ ਸਰ ਜੀ, ਪਹਿਲਾਂ ਆਪ ਆਪਣੇ ਮੁਲਾਜ਼ਮਾਂ ਦਾ ਡੋਪ ਟੈਸਟ ਕਰਵਾਈਏ।
ਸਰ, ਤੁਸੀਂ ਇੱਕ ਤੋਂ ਇੱਕ ਜਿਹੜਾ ਵੱਡੇ ਆਪਣੇ ਸੀਨੀਅਰ ਰਿਸਪੈਕਟਡ ਪੁਲਿਸਮੈਨ ਵਾ, ਉਹਨਾਂ ਦੇ ਡੋਪ ਟੈਸਟ ਕਰਾਓ, ਉਹ ਵੀ ਨਸ਼ੇ 'ਚ ਆਉਣਗੇ ਆਉਣਗੇ ਨਾ ਸਰ? ਜੇ ਸਰ ਆਪਾਂ ਗੱਲ ਕਰੀਏ ਮੁੜ ਕੇ ਮਤਲਬ ਕਿ ਆਪਣਾ ਵਿਰੋਧ ਹੁੰਦਾ ਪੈਂਦਾ। ਇਸ ਕਰਕੇ ਸਰ ਜਿਹੜਾ ਪੰਜਾਬ ਦਾ ਯੂਥ ਵਾ, ਉਹਨਾਂ ਨੂੰ ਪੰਜਾਬ ਦੇ ਹੱਥ ਜਿਹੜਾ ਡੈਮੋਕ੍ਰੇਸੀ ਦੇਣੀ ਚਾਹੀਦੀ ਆ। ਜੇ ਸਰ ਜਿੱਦਾਂ ਮਤਲਬ ਕਿ ਜਿੱਦਾਂ ਆਪਣੇ ਰਿਸਪੈਕਟਡ ਰਿਸਪੈਕਟਡ ਸੀਐਮ ਨੇ ਆਪਣੇ, ਉਹ ਵੀ ਡਰਿੰਕ ਕਰਦੇ ਨੇ। ਇਹ ਜੇ ਮਤਲਬ ਕਿ ਜੇ ਆਪ ਜੇ ਚਾਹਣ ਕਰਨਾ ਫੇਰ ਉਹ ਸਦਾ, ਜੇ ਪ੍ਰੋਗਰਾਮ ਕਰੀ ਜਾਣ ਤੇ ਨਸ਼ਾ ਖਤਮ ਕਰਨਾ ਚਾਹਣ ਫਿਰ ਕਿੱਦਾਂ ਜੀ ਸਰ? ਨਸ਼ਾ ਸ਼ੁਰੂ ਹੀ ਹੁੰਦਾ ਟੀਨ ਏਜ ਤੋਂ, ਅਡੋਲਸੈਂਸ ਏਜ ਤੋਂ ਸ਼ੁਰੂ ਹੁੰਦਾ, ਹਨਾ ਸਰ? ਤੇ ਆਪਾਂ ਸਕੂਲ ਦੇ ਵਿੱਚ ਹੀ ਸਕੂਲ ਦੇ ਵਿੱਚ ਹੀ ਡੋਪ ਟੈਸਟ ਸ਼ੁਰੂ ਕਰਨੇ ਚਾਹੀਦੇ ਇਹਨਾਂ ਨੂੰ ਕਿ ਜਦੋਂ ਬੱਚਾ ਨਸ਼ਾ ਕਰਨ ਲੱਗਦਾ ਵਾ ਉਦੋਂ ਹੀ ਉਹਨੂੰ ਫੜਿਆ ਜਾਵੇ, ਹਨਾ? ਉਦੋਂ ਕੰਟਰੋਲ ਹੋ ਜਾਂਦਾ ਸਰ, ਉਹ ਤੋਂ ਬਾਅਦ ਕੰਟਰੋਲ ਨਹੀਂ ਹੁੰਦਾ।
ਜਦੋਂ ਰਿਸਪੈਕਟਡ ਸੀਐਮ ਸਾਹਿਬ ਆਪਣੇ ਆ ਪੰਜਾਬ ਚ ਆਉਂਦੇ ਆ, ਜਦੋਂ ਵੀ ਆਉਂਦੇ ਆ, ਹਫਤੇ ਬਾਅਦ ਗੇੜਾ ਲੱਗ ਹੀ ਜਾਂਦਾ ਵਾ। ਏਅਰਪੋਰਟ ਵਾਲੀ ਸਾਰੀ ਰੋਡ ਤੇ, ਸਾਰੇ ਰੋਡ ਤੇ ਉਹਨਾਂ ਨੇ ਪੋਸਟਰ ਲਾਏ ਹੁੰਦੇ, ਕਿੰਨੇ ਪੈਸੇ ਉੱਤੇ ਲਾ ਦਿੰਦੇ ਆ, ਪਰ ਕਦੀ ਨਸ਼ਿਆਂ ਤੇ ਅੱਜ ਤੱਕ ਨਸ਼ਿਆਂ ਖਿਲਾਫ ਕੋਈ ਪੈਸਾ ਨਹੀਂ ਲਾਇਆ। ਬ- ਅ, ਆ ਉਹ ਆਪ ਸ਼ਰਾਬ ਹੀ ਪੀਂਦੇ ਆ ਤੇ ਪਰ ਨਸ਼ਿਆਂ ਖਿਲਾਫ ਕਦੀ ਉਹਨਾਂ ਨੇ ਕੁਝ ਨਹੀਂ ਕੀਤਾ, ਕੁਝ ਨਹੀਂ ਖਤਮ ਹੋਇਆ। ਆ ਜਿੰਨੇ ਪੁਲਿਸ ਵਾਲੇ ਸਾਰੇ ਆਪ ਰਲੇ, ਭਾਵੇਂ ਡੋਪ ਟੈਸਟ ਕਰਾ ਕੇ ਵੇਖ ਲਓ ਇਹਨਾਂ ਦਾ। ਆ ਜਿੰਨੇ ਆ ਜਿੰਨੇ ਵੱਡੇ ਪੁਲਿਸ ਵਾਲੇ ਆ, ਸਾਰੇ ਨਾਲ ਰਲੇ ਇਹਨਾਂ ਦੇ। ਪੰਜਾਬ ਦਾ ਫਿਊਚਰ ਜੇ ਆਹੋ ਹਾਲਾਤ ਰਹੇ ਤੇ ਫਿਰ ਪੰਜਾਬ ਦਾ ਫਿਊਚਰ ਤੇ ਅੱਗੇ ਜਾ ਕੇ ਬਹੁਤ ਖਰਾਬ ਆ।
ਸੋ ਹੁਣ ਬੱਚਿਆਂ ਵੱਲੋਂ ਚੁੱਕੇ ਗਏ ਸਵਾਲਾਂ ਦਾ ਜਵਾਬ ਪੁਲਿਸ ਤੇ ਸਰਕਾਰ ਹੀ ਦੇਵੇ ਤਾਂ ਬਿਹਤਰ ਹੈ। ਤੇ ਸਮਝਣ ਦੀ ਲੋੜ ਹੈ ਕਿ ਹੋਰਡਿੰਗ ਲਾਉਣ ਵਾਲਿਆਂ ਤੋਂ, ਸਿਰਫ ਫੋਕੇ ਦਾਅਵੇ ਕਰਨ ਵਾਲਿਆਂ ਤੋਂ ਕੱਖ ਨਹੀਂ ਹੋਣਾ। ਨਸ਼ਿਆਂ ਨੂੰ ਹਰਾਉਣ ਲਈ ਲੜਾਈ ਆਪ ਹੀ ਲੜਨੀ ਪੈਣੀ ਹੈ। ਸੋ ਬੱਚਿਆਂ ਦੀ ਤਰ੍ਹਾਂ ਵੱਡਿਆਂ ਨੂੰ ਵੀ ਜਾਗਰੂਕ ਹੋਣ ਦੀ ਲੋੜ ਹੈ। ਅੰਮ੍ਰਿਤਸਰ ਤੋਂ ਸੁਨੀਲ ਦੇਵਗਨ।